ਦੇ ਵਿੱਚ ਅੱਜ ਯਾਨੀ ਕਿ 1 ਅਪ੍ਰੈਲ ਤੋਂ ਪਾਣੀ ਦੇ ਬਿੱਲਾਂ ਦੇ ਵਿੱਚ 5% ਦਾ ਵਾਧਾ ਹੋਇਆ। ਸੋ ਇਹ ਵਾਧਾ ਅਗਲੇ ਬਿਲਿੰਗ ਚੱਕਰ ਦੇ ਵਿੱਚ ਪ੍ਰਤੀਬਿੰਬਿਤ ਹੋਵੇਗਾ। ਸੋ ਭਾਵੇਂ Chandigarh ਦੇ ਮੇਅਰ ਵਾਧੇ ਦਾ ਵਿਰੋਧ ਕਰ ਰਹੇ ਨੇ, ਪਰ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਕਹਿਣਾ ਹੈ ਕਿ ਸਾਲਾਨਾ ਵਾਧੇ ਦੀਆਂ ਦਰਾਂ ਉਪਨਿਯਮਾਂ ਦੇ ਕਾਰਨ ਨੋਟੀਫਾਈ ਕੀਤੀਆਂ ਗਈਆਂ ਨੇ। ਸੋ ਅੱਜ ਤੋਂ Chandigarh ਦੇ ਵਿੱਚ ਪਾਣੀ ਦੀ ਜਿਹੜੀ ਕੀਮਤਾਂ ਦੇ ਵਿੱਚ ਵਾਧਾ ਕੀਤਾ ਗਿਆ, 1 ਅਪ੍ਰੈਲ ਤੋਂ ਪਾਣੀ ਦੇ ਬਿੱਲਾਂ ਦੇ ਵਿੱਚ 5% ਵਾਧਾ ਕੀਤਾ ਗਿਆ। ਅਗਲੇ ਬਿਲਿੰਗ ਚੱਕਰ ਤੱਕ ਇਹ ਪ੍ਰਤੀਬਿੰਬਿਤ ਹੋਵੇਗਾ ਵਾਧਾ। ਸੋ Chandigarh ਮੇਅਰ ਕੁਲਦੀਪ ਇਸ ਵਾਧੇ ਦਾ ਵਿਰੋਧ ਕਰ ਰਹੇ ਨੇ। Chandigarh 'ਚ ਪਾਣੀ ਦੀਆਂ ਕੀਮਤਾਂ ਦੇ ਵਿੱਚ ਵਾਧਾ ਹੋਇਆ, 5% ਵਾਧਾ ਕੀਤਾ ਗਿਆ ਹੈ 1 ਅਪ੍ਰੈਲ ਤੋਂ। ਸੋ ਅਗਲੇ ਬਿਲਿੰਗ ਚੱਕਰ ਦੇ ਵਿੱਚ ਪ੍ਰਤੀਬਿੰਬਿਤ ਹੋਵੇਗਾ ਇਹ ਵਾਧਾ। ਦੱਸਦੇ ਕਿ Chandigarh ਮੇਅਰ ਕੁਲਦੀਪ ਇਸ ਵਾਧੇ ਦਾ ਵਿਰੋਧ ਵੀ ਕਰ ਰਹੇ ਨੇ। ਸੋ ਅੱਜ ਤੋਂ ਪਾਣੀ ਦੀਆਂ ਕੀਮਤਾਂ ਦੇ ਵਿੱਚ ਵਾਧਾ। ਸੋ ਮੇਅਰ ਕੁਲਦੀਪ ਜੋ ਕਿ ਇਸ ਵਾਧੇ ਦਾ ਵਿਰੋਧ ਕਰ ਰਹੇ ਨੇ, ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਇਹ ਨਾਜਾਇਜ਼ ਵਾਧਾ ਕੀਤਾ ਗਿਆ। ਸੋ ਅੱਜ ਤੋਂ 1 ਅਪ੍ਰੈਲ ਤੋਂ ਪਾਣੀ ਦੇ ਬਿੱਲਾਂ ਦੇ ਵਿੱਚ 5% ਵਾਧਾ ਕੀਤਾ ਗਿਆ ਹੈ। ਅਗਲੇ ਬਿਲਿੰਗ ਚੱਕਰ ਦੇ ਵਿੱਚ ਪ੍ਰਤੀਬਿੰਬਿਤ ਹੋਵੇਗਾ ਇਹ ਵਾਧਾ। Chandigarh ਮੇਅਰ ਕੁਲਦੀਪ ਇਸ ਵਾਧੇ ਦਾ ਵਿਰੋਧ ਕਰ ਰਹੇ ਨੇ। ਸੋ ਸਾਡੇ ਨਾਲ Chandigarh ਤੋਂ ਕੁਲਵੀਰ ਦੀਵਾਨ ਜੁੜ ਚੁੱਕੇ ਨੇ ਵਧੇਰੇ ਜਾਣਕਾਰੀ ਦੇ ਲਈ। ਸੋ ਕੁਲਵੀਰ, ਅੱਜ ਤੋਂ ਪਾਣੀ ਦੀਆਂ ਕੀਮਤਾਂ ਦੇ ਵਿੱਚ ਵਾਧਾ ਕੀਤਾ ਗਿਆ ਹੈ 5%। ਸੋ ਕੀ ਕੋਈ ਜਾਣਕਾਰੀ ਹੈ ਤੁਹਾਡੇ ਕੋਲ ਤੇ ਕੁਲਦੀਪ ਜਿਹੜੇ ਕਿ ਮੇਅਰ ਨੇ, ਉਹਨਾਂ ਦੇ ਵੱਲੋਂ ਸਖਤ ਵਿਰੋਧ ਵੀ ਕੀਤਾ ਜਾ ਰਿਹਾ ਹੈ?
ਜੀ ਬਿਲਕੁਲ, Chandigarh ਦੇ ਵਿੱਚ ਜਿਹੜਾ ਹੈਗਾ ਉਹ 5% ਪਾਣੀ ਦੀਆਂ ਕੀਮਤਾਂ ਦੇ ਵਿੱਚ ਵਾਧਾ ਕੀਤਾ ਗਿਆ ਸੀ, ਜਿਹੜਾ ਕਿ ਅੱਜ ਤੋਂ ਲਾਗੂ ਹੋ ਜਾਵੇਗਾ। ਹਾਲਾਂਕਿ ਜਿਹੜਾ ਅਲਾਈਅੰਸ ਹੈ ਆਮ ਆਦਮੀ ਪਾਰਟੀ ਅਤੇ ਕਾਂਗਰਸ, ਇਸ ਦਾ ਵਿਰੋਧ ਕਰ ਰਹੇ ਨੇ ਤੇ ਆਮ ਆਦਮੀ ਪਾਰਟੀ ਦਾ ਇਹ ਚੁਣਾਵੀ ਇੱਕ ਵਾਅਦਾ ਵੀ ਸੀ ਲੋਕਾਂ ਦੇ ਨਾਲ ਕਿ ਜੇ ਆਮ ਆਦਮੀ ਪਾਰਟੀ ਜਿਹੜੀ ਹੈਗੀ ਹੈ ਉਸ ਨੂੰ Chandigarh ਦੀ ਕਮਾਨ ਮਿਲਦੀ ਹੈ ਤਾਂ ਉਹ ਕਰੀਬ 20,000 ਲੀਟਰ ਜਿਹੜਾ ਹੈਗਾ ਪਾਣੀ ਲੋਕਾਂ ਨੂੰ ਮੁਫਤ ਦੇਵੇਗਾ। ਹੁਣ ਹਾਲਾਂਕਿ ਮੇਅਰ ਜਿਹੜੇ ਹੈਗੇ ਨੇ ਉਹ ਕੁਲਦੀਪ ਕੁਮਾਰ, ਉਹ ਆਮ ਆਦਮੀ ਪਾਰਟੀ ਦੇ ਨੇ। ਉਹਨਾਂ ਨੇ ਇੱਕ ਪ੍ਰਪੋਜ਼ਲ ਜਿਹੜਾ ਹੈਗਾ ਉਹ ਵੀ ਦਿੱਤਾ ਸੀ ਅਲਾਈਅੰਸ ਨੇ, ਪਰੰਤੂ ਉਹਨਾਂ ਦਾ ਪ੍ਰਪੋਜ਼ਲ ਜਿਹੜਾ ਹੈਗਾ ਉਹ ਸਵੀਕਾਰ ਨਹੀਂ ਕੀਤਾ ਗਿਆ। ਪ੍ਰੈਜੈਂਟੇਸ਼ਨ ਜਿਹੜੀ ਹੈਗੀ ਆ ਉਹ ਮੰਗੀ ਸੀ ਪ੍ਰਸ਼ਾਸਨ ਵੱਲੋਂ, ਪਰੰਤੂ ਅਜੇ ਤੱਕ ਇਹ ਕਿਹਾ ਜਾਵੇ ਕਿ ਇੱਕ ਵਿਵਾਦ ਜਿਹੜਾ ਹੈਗਾ ਉਹੀ ਚੱਲ ਰਿਹਾ ਹੈ। ਅਜੇ ਤੱਕ ਉਹ ਪ੍ਰਪੋਜ਼ਲ ਜਿਹੜਾ ਹੈਗਾ ਉਹ ਮਨਜ਼ੂਰ ਨਹੀਂ ਹੋਇਆ। ਪਰੰਤੂ ਦੂਜੇ ਪਾਸੇ ਜਿਹੜਾ ਹੈਗਾ ਉਹ 5% ਕੀਮਤਾਂ ਜਿਹੜੀਆਂ ਹੈਗੀਆਂ ਉਹ ਵਧਾ ਦਿੱਤੀਆਂ ਗਈਆਂ ਪਾਣੀ ਦੀਆਂ, ਤੇ ਹੁਣ ਇਹ ਨਿਸ਼ਚਿਤ ਤੌਰ ਤੇ ਕਿਹਾ ਜਾ ਸਕਦਾ ਹੈ ਕਿ ਇਸ ਚੋਣ ਦਾ ਮਾਹੌਲ, ਇਸ ਦੇ ਉੱਤੇ ਰਾਜਨੀਤੀ ਜਿਹੜੀ ਹੈਗੀ ਉਹ ਜ਼ਰੂਰ ਭਖਦੀ ਹੈ।
ਜੀ ਬਿਲਕੁਲ ਜੀ, ਅਗਰ ਅਸੀਂ ਗੱਲ ਕਰੀਏ ਲੋਕ ਸਭਾ ਦੀ ਚੋਣਾਂ ਵੀ ਆਉਣ ਵਾਲੀਆਂ ਸੀ, ਇੱਕ ਪਾਸੇ ਜਿਹੜਾ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜਾ ਸਖਤ ਵਿਰੋਧ ਵੀ ਕੀਤਾ ਜਾ ਰਿਹਾ ਹੈ, ਕਿ ਇਸ ਦਾ ਕੁਝ ਅਸਰ ਪਵੇਗਾ?
ਚੋਣਾਂ ਦਾ ਵੇਲਾ ਹੈ ਤੇ ਇਸ ਕਰਕੇ ਜਨਤਾ ਦੇ ਹਿਤਕਾਰੀ ਆਪਣੇ ਆਪ ਨੂੰ ਸਾਬਿਤ ਕਰਨ ਵਾਸਤੇ ਪ੍ਰਸ਼ਾਸਨ ਜਿਹੜੀ ਹੈਗੀ ਹੈ ਉਹ ਲਗਾਏਗੀ, ਤੇ ਜਿਸ ਤਰ੍ਹਾਂ ਦੇ ਨਾਲ Chandigarh ਦੇ ਵਿੱਚ ਇਹ ਫੈਸਲਾ ਹੋਇਆ ਤਾਂ ਨਿਸ਼ਚਿਤ ਤੌਰ ਤੇ ਕਿਹਾ ਜਾ ਸਕਦਾ ਹੈ ਕਿ ਇਹ ਵਿਰੋਧੀ ਨੇ ਲੋਕ ਸਭਾ ਚੋਣਾਂ ਦੇ ਵਿੱਚ ਇਸ ਨੂੰ ਬਣਾਉਣ ਦੀ ਕੋਸ਼ਿਸ਼ ਕਰਦੀ ਹੈ।
ਜੀ ਕੁਲਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ।
ਸੋ ਅੱਜ ਤੋਂ ਕੀਮਤਾਂ ਦੇ ਵਿੱਚ ਵਾਧਾ, 5% ਵਾਧਾ ਕੀਤਾ ਗਿਆ ਪਾਣੀ ਦੇ ਬਿੱਲਾਂ ਦੇ ਵਿੱਚ।